ਹੁਣ ਕਹਿੰਦੇ ਨਾ ਨਾ, ਇਹ ਤਾਂ ਜੇਲ੍ਹਾਂ 'ਚ ਭੇਜ ਰਿਹਾ, ਗਲਤ ਗੱਲ ਕਰ ਰਿਹਾ, ਲੋਕਤੰਤਰ ਦੀ ਹੱਤਿਆ ਹੈ। ਲੈ ਦੱਸੋ, ਜੇ ਇਹਨਾਂ ਨੂੰ ਫੜ ਲਈਏ ਲੋਕਤੰਤਰ ਦੀ ਹੱਤਿਆ ਹੈ, ਜੇ ਸਾਡੇ ਘਰੇ ਪੁਲਿਸ ਆ ਜੇ ਉਹ ਰੇਡ ਹੈ, ਉਹ ਛਾਪਾ ਹੈ। ਸੋ ਮੈਂ ਹਮੇਸ਼ਾ ਤੁਹਾਡੇ ਪੱਖ ਤੋਂ, ਮੈਂ ਪਾਰਲੀਮੈਂਟ 'ਚ ਵੀ ਬੋਲਦਾ ਸੀ, ਮੈਂ ਲੋਕਾਂ ਵਾਲੇ ਪਾਸਿਓਂ ਬੋਲਦਾ ਸੀ, ਪਬਲਿਕ ਬਣ ਕੇ ਜਾਂਦਾ ਸੀ ਮੈਂ। ਜੋ ਗੁੱਸਾ ਤੁਹਾਡੇ ਦਿਲ 'ਚ ਹੈ ਸਿਸਟਮ ਪ੍ਰਤੀ, ਉਸੇ ਹੀ ਮੇਰੇ ਕੋਲੇ। ਕਲੀਅਰ ਕਰਾਂਗੇ, ਹੌਲੀ ਹੌਲੀ ਇਹ ਨਿਕਲੂਗਾ ਔਰ ਇਹ ਐਸੇ ਤਰ੍ਹਾਂ ਹੋਊਗਾ। ਆਪਾਂ ਆਪਣਾ ਕੰਮ ਕਰਦੇ ਜਾਓ, ਉਹਨਾਂ ਨੂੰ ਕਰੀ ਜਾਣ ਦਿਓ ਜੋ ਕਰਨਾ। ਆਪਣੇ ਹੁਣ ਰੱਖੇ ਹੋਏ ਨੇ ਸਾਰਾ ਸੋਸ਼ਲ ਮੀਡੀਆ ਤੇ ਜਿਉਂ ਲੱਗਦੇ ਆ ਗਾਲਾਂ ਕੱਢਣ ਤੜਕੇ, ਕੋਈ ਉਹਦਾ ਕੋਈ ਤੱਥ ਨਹੀਂ ਹੈਗਾ, ਕੋਈ ਬਸ ਸਿੱਧਾ ਹੀ ਲਿਖ ਦੋ, ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਿਆ ਵੀ ਐਂ ਹੋ ਗਿਆ। ਚਲੋ ਜੀ, ਉਹ ਨਹੀਂ ਮੈਨੂੰ ਮਿਲਿਆ, ਇੱਕ ਨਹੀਂ ਮਿਲਿਆ, ਮੈਂ ਪੂਰੀ ਦੁਨੀਆ ਨੂੰ ਮਿਲਦਾ, ਇੱਕ ਇੱਕ ਦੇ ਸੂਤਰ ਰਹਿੰਦੇ ਕਿੱਥੇ ਇਹਨਾਂ ਦੇ? ਮੈਨੂੰ ਤਾਂ ਮਿਲਿਆ ਨਹੀਂ ਵੀ ਸਤਿ ਸ਼੍ਰੀ ਅਕਾਲ ਜੀ, ਮੈਂ ਸੂਤਰ ਹਾਂ ਜੀ। ਆਪ ਹੀ ਲਿਖ ਦੇਣਾ, ਕੁਝ ਵੀ ਲਿਖ ਦਿੰਦੇ ਨੇ।